ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਸੜਕ ਬਣਨ ਜਾ ਰਹੀ ਹੈ, ਉਹ ਇਹ ਟਾਂਡੇ ਤੋਂ ਸਵਾਜਪੁਰ, ਨੱਥੂਪੁਰ, ਘੋੜੇ ਸ਼ਾਹਬਾਦ ਨੂੰ ਬਣਨੀ ਆ ਔਰ ਇਹ ਬਾਬਾ ਸ਼੍ਰੀ ਚੰਦ ਜੀ ਦੇ ਸਥਾਨ ਨੂੰ ਵੀ ਨੱਥੂਪੁਰ ਜਾਂਦੀ ਹੈ, ਤਾਂ ਉਹਦਾ ਵੀ ਸੰਗਤਾਂ ਨੂੰ ਜਾਣ 'ਚ ਬਹੁਤ ਵੱਡਾ ਲਾਭ ਮਿਲੇਗਾ। ਔਰ ਜਿਹੜਾ ਪੁਲ ਵੀ ਹੈ ਇਹਦੇ ਵਿੱਚ ਇੱਕ ਪੈਂਦਾ ਆ, ਹੁਣੇ ਮੈਨੂੰ SDO ਸਾਹਿਬ ਨੇ ਦੱਸਿਆ ਕਿ ਉਹ ਵੀ ਅਸੀਂ ਦੁਬਾਰਾ ਬਣਾ ਰਹੇ ਹਾਂ, ਉਹ 40 ਫੁੱਟ ਦਾ ਕਰ ਰਹੇ ਹਾਂ, ਥੋੜ੍ਹਾ ਉੱਚਾ ਕਰਕੇ ਬਣੇਗਾ। ਤਾਂ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਇਹਦੇ ਵਿੱਚ ਹੈਲਪ ਕੀਤੀ ਆ, ਕੋਟੇ 'ਚੋਂ ਆਈਆਂ ਨੇ ਇਹਨਾਂ ਦਿਆਂ 'ਚੋਂ। ਤਾਂ ਮੈਂ ਇਸੇ ਤਰ੍ਹਾਂ ਅੱਗੇ ਤੋਂ ਆਸ ਰੱਖਦਾ ਕਿ ਡਾਕਟਰ ਸਾਹਿਬ ਸਾਡੇ ਹਲਕੇ ਦੇ ਆਪਣਾ ਮਿਹਰ ਭਰਿਆ ਹੱਥ ਰੱਖਣਗੇ, ਕਿਉਂਕਿ ਸਾਡੇ ਲੋਕਾਂ ਨੇ ਬੜੀਆਂ ਉਮੀਦਾਂ ਆਸਾਂ ਦੇ ਨਾਲ ਡਾਕਟਰ ਸਾਹਿਬ ਨੂੰ ਜਿਤਾਇਆ ਹੈ। ਤਾਂ ਜਿੱਡੀ ਵੱਡੀ ਲੀਡ ਨਾਲ ਜਿੱਤੇ, ਓਡੀ ਵੱਡੀ ਹੈ ਲੋਕਾਂ ਦੀਆਂ ਆਸਾਂ ਵੀ ਆ। ਔਰ ਮੈਂ ਮੀਡੀਆ ਦਾ ਵੀ ਧੰਨਵਾਦ ਕਰਦਾ ਜਿਹੜੀ ਤੁਸੀਂ ਨਿਮਾਣਿਆਂ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਂਦੇ। ਜਿੰਨੇ ਵੀ ਤੁਸੀਂ ਆਏ ਹੋ, ਸਭ ਨੂੰ ਜੀ ਆਇਆਂ।
ਮੈਂ ਸਭ ਤੋਂ ਪਹਿਲਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ MLA ਸਾਹਿਬ ਜਸਵੀਰ ਸਿੰਘ ਰਾਜਾ ਗਿੱਲ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦੇ ਪ੍ਰਯਾਸਾਂ ਸਦਕਾ, ਉਹਨਾਂ ਦੀ ਕੋਸ਼ਿਸ਼ ਸਦਕਾ ਇਹ ਜਿਹੜੀ ਸੜਕ ਬਹੁਤ ਦੇਰ ਤੋਂ ਸਾਡੇ ਪੈਂਡਿੰਗ ਪਈ ਸੀ, ਇਹ ਜਿਹੜੀ ਸੜਕ ਹੈ ਫਾਈਨਲੀ ਅੱਜ ਅਸੀਂ ਇਹਦਾ ਨੀਂਹ ਪੱਥਰ ਰੱਖਤਾ ਤੇ ਇਹ ਬਹੁਤ ਹੀ ਵਧੀਆ ਗੁੱਡ ਕੁਆਲਿਟੀ ਜਿਹੜੀ PMGSY ਦੇ ਅੰਡਰ ਜਿਹੜੀ ਇਹ ਸੜਕ ਬਣੇਗੀ ਤੇ ਕਰੀਬ 12 ਕਿਲੋਮੀਟਰ ਦੇ ਇਹਦੀ ਕਰੀਬ ਲੈਂਥ ਹੈ ਔਰ 9 ਕਰੋੜ ਦੇ ਕਰੀਬ ਜਿਹੜੀ ਇੱਥੇ ਜਿਹੜੀ ਲਾਗਤ ਹੈ ਉਹ ਆਏਗੀ। ਔਰ ਇਸ ਦੇ ਨਾਲ ਮੈਂ ਸਮਝਦਾ ਕਿ ਬਹੁਤ ਸਾਰੇ ਪਿੰਡਾਂ ਨੂੰ, ਚੇਅਰਮੈਨ ਸਾਹਿਬ, ਬਹੁਤ ਪਿੰਡਾਂ ਨੂੰ ਜਿਹੜਾ ਇਹਦਾ ਫਾਇਦਾ ਹੋਏਗਾ।
ਕਾਫੀ ਪਿੰਡ।
ਸੋ ਮੈਂ ਇਸ ਦੀ ਬਹੁਤ ਸਾਡੇ MLA ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਤੇ ਸਾਰੇ ਸਾਥੀਆਂ ਦਾ ਮੈਂ ਧੰਨਵਾਦ ਵੀ ਕਰਦਾ ਕਿ ਸਾਰੇ ਸਾਥੀਆਂ ਨੇ ਮੈਨੂੰ ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨਸ ਦੇ ਵਿੱਚ ਬੜਾ ਵੱਡਾ ਸਹਿਯੋਗ ਦਿੱਤਾ। ਸੋ ਬਹੁਤ ਬਹੁਤ ਮੁਬਾਰਕ, ਬਹੁਤ ਵਧਾਈ।